11 ਜਨਵਰੀ ਨੂੰ ਗੁਰਦਾਸਪੁਰ ਵਿੱਚ ਵੇਖਣ ਨੂੰ ਮਿਲੇਗਾ ਅਲੌਕਿਕ ਨਜ਼ਾਰਾ ਕੇਸਰੀਆ ਰੰਗ ਵਿੱਚ ਰੰਗਿਆ ਜਾਏਗਾ ਸਾਰਾ ਪਿਛਲੇ ਸਾਲ ਅਯੁੱਧਿਆ ਵਿਖੇ శ్రీ ਰਾਮ ਮੰਦਿਰ ਵਿੱਚ ਮੂਰਤੀ ਸਥਾਪਨਾ ਮੌਕੇ ਗੁਰਦਾਸਪੁਰ ਵਿੱਚ ਵੀ 22 ਜਨਵਰੀ ਨੂੰ ਅਲੌਕਿਕ ਭਗਵਾ ਸ਼ੋਭਾ ਯਾਤਰਾ ਸਜਾਈ ਗਈ ਸੀ ਜਿਸ ਨਾਲ ਸਾਰਾ ਸ਼ਹਿਰ ਕੇਸਰੀਆ ਰੰਗ ਵਿੱਚ ਰੰਗਿਆ ਗਿਆ ਸੀ ਹਰ ਦੁਕਾਨ ਅਤੇ ਘਰ ਦੇ ਚੁਬਾਰੇ ਤੇ ਭਗਵਾ ਝੰਡਾ ਲਹਿਰਾ ਰਿਹਾ ਸੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਵਿੱਚ ਇੰਜ ਲੱਗਦਾ ਸੀ ਕਿ ਸਾਰਾ ਸ਼ਹਿਰ ਹੀ ਨਹੀਂ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਉਮੜ ਪਏ ਹੋਣ ਅਤੇ ਹਰ ਪਾਸੇ ਜੈ ਸ਼੍ਰੀ ਰਾਮ ਦੇ ਨਾਰੇ ਗੂੰਜ ਰਹੇ ਸੀ ਚਰ ਨਿਵਾਸੀਆਂ ਵੱਲੋਂ ਸ਼ੋਭਾ ਯਾਤਰਾ ਦੇ ਸਵਾਗਤ ਵਿੱਚ ਜਗਾ ਜਗਾ ਫੁੱਲਾਂ ਦੀ ਵਰਖਾ ਤੇ ਪਾਰੀਆਂ ਤਿਸ਼ਬਾਜੀ ਵੀ ਕੀਤੀ ਗਈ ਸੀ ਜਿਸ ਤੋਂ ਉਤਸ਼ਾਹਿਤ ਹੋ ਕੇ ਸ਼ੋਭਾ ਯਾਤਰਾ ਸਜਾਉਣ ਵਾਲੇ ਸ੍ਰੀ ਸਨਾਤਨ ਜਗਰਣ ਮੰਚ ਨੇ ਹਰ ਸਾਲ ਇਸ ਦਿਨ ਸ਼ੋਭਾ ਯਾਤਰਾ ਸਜਾਉਣ ਦਾ ਐਲਾਨ ਕੀਤਾ ਸੀ ਆਪਣੇ ਐਲਾਨ ਅਨੁਸਾਰ ਸ੍ਰੀ ਸਨਾਤਨ ਮੰਚ ਵੱਲੋਂ ਇਸ ਵਾਰ 11 ਜਨਵਰੀ ਨੂੰ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ ਜਿਸ ਵਿੱਚ ਪਿਛਲੇ ਸਾਲ ਵਾਂਗ ਹੀ ਪਾਰੀ ਜਨ ਸਮੂਹ ਉਮੜਨ ਦੀ ਆਸ ਜਤਾਈ ਜਾ ਰਹੀ ਹੈ ਇਸ ਦੇ ਲਈ ਵਗ ਵਗ ਜਿੱਥੇ ਬੰਦੀਆਂ ਨੂੰ ਸਰਦਾ ਪੱਤਰ ਦਿੱਤੇ ਅਤੇ ਮੀਟਿੰਗ ਦਾ ਸੈ ਸ਼ੁਰੂ ਕਰ ਦਿੱਤਾ ਗਿਆ ਹੈ ਇਸ ਵਾਰ ਸ਼ੋਭਾ ਯਾਤਰਾ ਵਿੱਚ ਬੁਲੇਟ ਮੋਟਰਸਾਈਕਲ ਚਲਾਉਣ ਵਾਲੀਆਂ ਲੜਕੀਆਂ ਦੁਰਗਿਆਂ ਦੇ ਪੂਰੇ ਤੋਂ ਸਾਰੇ ਦੇ ਬੱਜ ਦੇ ਸਾਰੇ ਕਤੇ ਵਿਗਿਆ ਤਾਂ ਤੋਂ ਆਈ ਪਰ ਬਾਂਸੀ ਰਾਂਗ ਦੀ ਵਿਸ਼ੇਸ਼ ਰਿਣੀ ਲਾਲ ਸੱਜਣ ਕਾਤੇ ਬਹੁਤ ਖਾਸ ਹੋਣਗੇ ਨਾਤਨ ਜਾਗਰਣ ਮੰਚਵਲ ਨੂੰ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਤੇ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤੀਸ਼ਟਾ ਦਾ 22 ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ ਉਹ ਇਸ ਵਾਰ 11 ਜਨਵਰੀ ਨੂੰ ਹੋ ਰਿਹਾ ਤੇ ਉਹਦੇ ਵਿੱਚ ਜਿਹੜੀ ਖਾਸ ਹੈ ਸਾਡਾ ਜਿੱਦਾਂ ਪਾਲਕੀ ਹੋਏਗੀ ਉਹਦੇ ਵਿੱਚ ਆਪਣਾ ਬੁਲਟ ਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲਟ ਤੇ ਕਰਨਗੀਆਂ ਉਸ ਤੋਂ ਬਾਅਦ ਦੁਰਗਿਆਨਾ ਮੰਦਿਰ ਤੋਂ ਹਨੂਮਾਨ ਜੀ ਦੇ ਸਰੂਪ ਆ ਰਿਹਾ ਵਰਨ ਸੈਨਾ ਆ ਰਹੀ ਹੈ ਨਾਲ ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ ਤੇ ਯੋਧਿਆ ਤੋਂ ਵੀ ਸ਼੍ਰੀ ਰਾਮ ਨਾਲ ਲਈ ਦੀ ਇੱਕ ਪ੍ਰਤਿਮਾ ਆ ਰਹੀ ਹੈ ਜਿਹਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਜਪਰਾਨ ਪ੍ਰਤੀਸ਼ਟਾ ਤੋਂ ਉੱਥੇ ਯੋਧਿਆ ਜਦੋਂ ਸ਼੍ਰੀ ਰਾਮ ਜੀ ਵਿਰਾਜਮਨ ਹੋਈ ਤੇ ਬਹੁਤ ਆਪਾਂ ਵਧੀਆ ਉਹਨੂੰ ਦੀਵਾਲੀ ਵਾਂਗ ਬਣਾਇਆ ਗਿਆ ਕਿ ਜਿੱਦਾਂ ਦੀ ਦੀਵਾਲੀ ਆਪਾਂ ਆਪਣੇ ਸੁੰਦੇ ਰਹੇ ਆ ਛੋਟੇ ਹੁੰਦੇ ਆਪਣੇ ਬੁੱਕਾਂ ਵਿੱਚ ਐਸੇ ਹੁੰਦੇ ਰਹੇ ਆ ਕਿ ਜਦੋਂ ਸ਼੍ਰੀ ਰਾਮ ਜੀ ਵਾਪਸ ਆਏ ਹੀ ਆਪਣੇ ਉੱਥੇ ਯੋਧਿਆ ਜੀ ਤੇ ਲੋਕਾਂ ਨੇ ਦੀਵੇ ਦੀਏ ਜਲਾਏ ਹੀ ਬਹੁਤ ਉਮਤਾਮਨਾ ਉੱਥੇ ਵੀ ਉਦੋਂ ਮਨਾਇਆ ਗਿਆ ਸੀ ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ ਤੇ ਮੈਂ ਹੁਣ ਗਾਂ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਬਗਵਾਰ ਰੰਗ ਪਿਛਲੀ ਵਾਰ ਪੂਰੇ ਸ਼ਹਿਰ 'ਚ ਬਗਵਾਰ ਰੰਗ ਦਾ ਪਤਾ ਲੱਗਾ ਸੀ ਇਦਾਂ ਹੀ ਇਸ ਵਾਰ ਵੀ ਬਗਵਾਰ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ 'ਚ ਪਤਾ ਲੱਗ ਜੇ ਕਿ ਬਗਵਾਰ ਰੰਗ ਹੈਗਾ ਹਰ ਜਗ੍ਹਾ ਹਰ ਜਗ੍ਹਾ ਚੰਡੇ ਲਾਏ ਜਾਣ ਜਿੱਦਾਂ ਦੀਵਾਲੀ ਵਾਂਗ ਅਪਾ ਅੱਗੇ ਵੀ ਲਾਈਟਾਂ ਲਵਾਈਆਂ ਹੈ ਐਤਕੀ ਵੀ ਲੱਗਣ ਹਰ ਬੰਦੇ ਨੇ ਕਿਹਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਐਤਕੀ ਫ ਇਹ ਪ੍ਰਾਨ ਪ੍ਰਤੀਸ਼ਟਾ ਸ਼੍ਰੀ ਰਾਮ ਜੀ ਦੇ ਉਸੇ ਤਰੀਕੇ ਮਨਾਇਆ ਜਾਂ ਜਿਸ ਤਰ੍ਹਾਂ ਲਾਜ਼ਮ ਮਨਾਏ ਸੀ ਤਾਂ ਕਿ ਪੂਰਾ ਸ਼ਹਿਰ ਬਗਵਾਰਾਂ ਚ ਰੰਗ ਜੇ ਇਸ ਵਾਰ ਸਨਾਤਨ ਯਾਗਰ ਮੰਚ ਵੱਲੋਂ 11 ਜਨਵਰੀ ਨੂੰ ਜਿਹੜੀ ਯਾਤਰਾ ਪਿਛਲੇ ਸਾਲ 22 ਜਨਵਰੀ ਨੂੰ ਅਯੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ ਚ ਕੀਤੀ ਗਈ ਸੀ ਉਹ ਇਸ ਵਾਰੀ ਯਾਤਰਾ 11 ਤਰੀਕ ਨੂੰ ਇੱਥੇ ਹੀ ਹੋ ਰਹੀ ਹੈ ਕਿਉਂਕਿ ਇਹ ਜਿਹੜਾ ਉਤਸਵ ਆ ਇਹ 11 ਤਰੀਕ ਨੂੰ ਅਯੋਧਿਆ ਵਿੱਚ ਮਨਾਇਆ ਜਾ ਰਿਹਾ ਹੈ ਤੇ ਉਸ ਪਲਖਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਜਾਗਰਣ ਮੰਚ ਨੇ ਇੱਥੇ ਮੀਟਿੰਗ ਕੀਤੀ ਹੈਗੀ ਪਿਛਲੇ ਸਾਲ ਹਜ਼ਾਰਾਂ ਲੋਕ ਸ਼ੋਭਾ ਯਾਤਰਾ ਵਿੱਚ ਮੌਜੂਦ ਸੀ ਲੰਬੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਸੀ ਇਸ ਵਾਰ ਵੀ ਉਹਨੇ ਕਹਿ ਦਿੱਨ ਕਰ ਲੋ ਸਾਡੇ ਸਾਰੇ ਜਿਹੜੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਸਬੰਦ ਨੇ ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ ਉਹ ਹਰ ਇੱਕ ਹਰ ਇੱਕ ਹਰ ਇੱਕ ਜਿਹੜੀ ਨਾਗਰਿਕੋ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਇਹ ਸਾਰੀਆਂ ਸੰਸਥਾਵਾਂ ਨੂੰ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਨਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਰਾ ਨੂੰ ਭੇ ਦੇ ਰੂਪ ਵਿੱਚ ਜਿਹੜਾ ਭਵੇ ਦੇ ਰੂਪ ਵਿੱਚ ਜਿਹੜਾ ਹੈਗਾ ਉਹ ਬਣਾਇਆ ਜਾਵੇ